ہن توں چنگا بھلا بولن ڈیا، پہلاں تے ہوں ہاں کری جاندا۔
ਬੋਲਣਾ ਕਿੱਦਾਂ؟ ਤੁਹਾਡੀ ਭਾਸ਼ਾ ਨਹੀਂ ਆਉਂਦੀ।
ਅੱਛਾ।
ਹੁਣ ਮੈਂ ਮੰਗਲ ਗ੍ਰਹਿ ਤੇ ਜਾਣਾ।
ਐਕਸ਼ਨ। ਸਾਰੇ ਪਾਸੇ ਵੇਖ, ਉੱਤਰ ਥੱਲੇ। ਤੂੰ ਵੀ ਆ ਓਏ, ਅੱਗੇ ਆ। ਓ ਸਨੀ, ਆ ਭੱਜ ਮਗਰ ਉਹਦੇ, ਉਦਾਂ ਹੀ ਜਿੱਦਾਂ ਦੱਸਿਆ ਸੀ। ਇਹ ਕੀ ਵੈਰਾਈਟੀ? ਮੇਰੀਆਂ ਸਾਂਗਾਂ ਲਾਉਣਾ। ਨਹੀਂ, ਨਹੀਂ, ਉਹ ਕੀ ਕਹੀ ਜਾਂਦਾ ਵਾ? ਤੇ ਆਹਨਾ ਮੰਗਲ ਗ੍ਰਹਿ ਤੋਂ ਆ ਤੇ ਆਹ ਲੀੜੇ ਤੇ ਤੂੰ ਬਾਬਿਆਂ ਵਾਲੇ ਪਾਈ ਫਿਰਨ ਡਿਆ ਵਾ।
ਮੇਰਾ ਕੋਈ ਨਾ ਉਹ ਲਾਹ ਕੇ ਲੈ ਗਿਆ ਵਾ।
ਇੰਨੀ ਦੂਰੋਂ ਇੱਥੇ ਕੀ ਲੈਣ ਆਇਆ ਵਾ?
ਤੇ ਘਰਦਿਆਂ ਨੇ ਘੱਲਿਆ। ਵੇਖ ਕੇ ਆ ਮਾਮੇ ਹੋਣੀ ਠੀਕ ਠਾਕ ਆ। ਮਾਮੇ ਹੋਣਾਂ ਦੇ ਘਰ ਦਾ ਐਡਰੈਸ ਨਹੀਂ ਪਤਾ।
ਤੇ ਫੇਰ ਨਹੀਂ ਪਤਾ ਤੇ ਜਾ ਫੇਰ ਘਰੇ ਜਾ ਕੇ।
ਘਰ ਕਿੱਦਾਂ ਜਾਵਾਂ? ਉਹ ਮੇਰਾ ਮਰੋਟ ਖੋਹ ਕੇ ਲੈ ਗਿਆ ਕੋਈ।
ਕਿਹੜਾ ਮਰੋਟ ਖੋਹ ਕੇ ਲੈ ਗਿਆ ਓਏ?
ਮੇਰੇ ਘਰਦਿਆਂ ਨੇ ਘੱਲਿਆ ਵਾ, ਵੇਖ ਕੇ ਆ ਮਾਮੇ ਹੋਣੀ ਠੀਕ ਆ।
ਅੱਛਾ, ਤੇ ਮਿਲ ਲਿਆ ਮਾਮੇ ਨੂੰ? ਤੂੰ ਕਹਿਣਾ ਨਹੀਂ, ਮੈਨੂੰ ਐਡਰੈਸ ਹੀ ਨਹੀਂ। ਅੱਛਾ, ਤੇ ਫੇਰ ਜਾ ਘਰੇ ਚੱਲ ਜਾ।
ਘਰੇ ਮੇਰਾ ਮਰੋਟ ਲੈ ਗਿਆ ਖੋਹ ਕੇ ਕੋਈ।
ਮੰਗਲ ਗ੍ਰਹਿ ਤੋਂ ਐਡੀ ਦੂਰੋਂ ਤੂੰ ਇੱਥੇ ਕੀ ਲੈਣ ਆਇਆ ਵਾ?
ਮੇਰੇ ਨਾਨਕਿਆਂ ਨੇ।
ਕਿਹੜਾ ਮਰੋਟ?
ਲੀੜੇ ਮੈਂ ਡਾਂਸਿੰਗ ਕਾਰ ਚੋਂ ਕੱਢੇ ਆ।
ਡਾਂਸਿੰਗ ਕਾਰ ਚੋਂ? ਉਹ ਕਿਹੜੀ ਕਾਰ ਆ?
ਐ ਨੱਚਣ ਡੇ।
ਅੱਛਾ, ਕਾਰ ਆ? ਠੀਕ ਆ। ਤੇ ਨਹੀਂ ਤੇ ਤੁਹਾਡੇ ਗ੍ਰਹਿ ਤੇ ਵੀ ਆ ਸਨੀ ਫਿਰ। ਘਰੇ ਤੇ ਮੈਂ ਤੈਨੂੰ ਭੇਜ ਦੂੰਗਾ, ਪਰ ਤੈਨੂੰ ਮੇਰਾ ਕੰਮ ਕਰਨਾ ਪੈਣਾ ਵਾ।
ਦੱਸ ਕੀ ਕੰਮ?
ਤੈਨੂੰ ਨਾ ਬਾਬਾ ਬਣਨਾ ਪੈਣਾ ਵਾ ਤੇ ਆਪਾਂ ਕਮਾਈ ਕਰਨੀ ਆ।
ਤੇ ਬਣ ਜੂੰਗਾ।
ਨਹੀਂ, ਤੂੰ ਕਹਿਣਾ ਮੈਂ
ਮੈਂ ਨਹੀਂ ਬਣਨਾ ਬੁਣਨਾ।
ਨਹੀਂ ਬਣਨਾ?
ਨਹੀਂ। ਮੈਂ ਆਪਣੇ ਘਰੇ ਜਾ ਕੇ ਦੱਸਣਾ, ਮੈਨੂੰ ਗੰਦੇ ਭਾਈ ਨੇ ਕੁੱਟਿਆ ਵਾ।
ਘਰੇ ਕਿੱਦਾਂ?
ਐਕਸ਼ਨ।
ਇਹਨੂੰ ਕਹ ਨਿਊ ਦੇ, ਕੰਟੀਨਿਊ ਤੇ ਦੇ ਥੋੜਾ ਕੁ।
ਤਾਇਆ ਤਾਇਆ ਕਹਿੰਦੇ।
ਬਾਬਾ ਜੀ, ਮੇਰੇ ਤੋਂ ਛੋਟੇ, ਐਕਸ਼ਨ।
ਹਾਂ, ਹਾਂ, ਹਾਂ।
ਬਾਬਾ ਜੀ, ਮੇਰੇ ਤੋਂ ਛੋਟੇ ਤੇ ਵਿਆਹੇ ਗਏ ਆ, ਉਹਨਾਂ ਦੇ ਬੱਚੇ ਮੈਨੂੰ ਤਾਇਆ ਤਾਇਆ ਕਹਿੰਦੇ ਆ।
ਤੇ ਕਹਿਣ ਦੋ।
ਕਹਿੰਦੇ ਦਿਹਾੜੀ ਜਾਨਾ ਵਾਂ।
ਬੇਟਾ, ਕੋਈ ਕੰਮ ਵੈਲਡਿੰਗ ਵੁਲਡਿੰਗ ਦਾ ਸਿੱਖ ਲੋ, ਕਿੰਨੇ ਕੰਮ ਆ, ਕਿੰਨਾ ਕਾਰੋਬਾਰ ਆ।
ਆਹੋ, ਕੋਈ ਹੋਰ ਕੰਮ। ਧਿਆਨ ਨਾਲ ਗੱਲ ਸੁਣ ਲਾ ਬਾਬਿਆਂ ਦੀ। ਰਾਤੀਂ 8:45 ਵਜੇ ਇੱਕੇ ਲੱਤ ਤੇ
ਐਕਸ਼ਨ।
ਦੋਵਾਂ ਦੇ ਆਉਣ ਡਿਆ?
ਆਹੋ।
ਦੋਵਾਂ ਤੇ।
ਅੱਛਾ।
ਐਕਸ਼ਨ।
ਉਹ ਕਹੇ ਵੀ ਤਾਇਆ ਤਾਇਆ।
ਤਾਇਆ ਤਾਇਆ ਕਹਿੰਦੇ ਆ।
ਬਾਬਾ ਜੀ, ਉਹ ਬੱਚੇ ਤੇ ਮੈਨੂੰ ਤਾਇਆ ਤਾਇਆ ਕਹਿੰਦੇ ਆ।
ਤੇ ਕਹਿਣ ਦੇ ਤਾਇਆ ਤਾਇਆ, ਕਿਸੇ ਨੇ ਕੁੜੀ ਦੇ ਕੇ ਤੈਨੂੰ ਭੁੱਖੀ ਥੋੜਾ ਮਾਰਨੀ ਏ।
تے فیر ہن مسئلہ حل کی ہوؤگا؟
نہیں، اگے توں ودھیا کیتا سنی ہن۔
بچہ باہر جانا؟
ایکشن کرن لگا جے۔
بابا جی، میں بڑی دور توں آیا آس لے کے، قد ودھاؤنا تے فوج دی بھرتی ویکھنی تے اگنی ویر بننا۔
گل سن لے، 8:45 وجے۔
بابا جی، میں تہاڈے کول بہت آس لے کے آیا جی، میرا قد ودھا دیو۔
ٹھیک اے۔ دھیان نال ਗੱਲ ਸੁਣਨਾ، ਰਾਤ ਨੂੰ 8:45 ਵਜੇ ਇੱਕੇ ਲੱਤ ਤੇ ਖਲੋ ਕੇ 11 ਵਾਰ ਨੋਨੀ ਸ਼ੀਸ਼ੀ ਵਾਲਾ ਮੰਤਰ ਜਪਣਾ ਆ।
ਐਕਸ਼ਨ।
ਉਹ ਇਹਦੇ ਕੋਲ ਕੱਦ ਵਧਾਉਣ ਆ ਗਿਆ ਵਾਂ, ਬਾਬਾ ਤੇ ਆਪ ਅੱਗੇ ਓਨਾ ਕੁ ਆ।
ਨਹੀਂ।
ਐਕਸ਼ਨ।
ਓ ਅਗਨੀਵੀਰ, ਤੂੰ ਇਹਦੇ ਕੋਲ ਕੱਦ ਵਧਾਉਣ ਆ ਗਿਆ ਵਾ, ਬਾਬੇ ਦਾ ਤੇ ਆਪ ਨਹੀਂ ਕੱਦ ਵਧਿਆ।
ਬਾਬੇ ਦਾ ਕੱਦ ਨਹੀਂ ਵਧਿਆ? ਓ ਤੈਨੂੰ ਪਤਾ ਬਾਬਿਆਂ ਦੀ ਕਿੰਨੀ ਹਾਈਟ ਸੀ? ਬਾਬੇ ਪੂਰੇ 9 ਫੁੱਟ ਜਵਾਨ ਸੀ। ਇਹਦੇ ਹਿਮਾਚਲ ਦੇ।
ਐਕਸ਼ਨ।
ਅੱਛਾ, ਨਹੀਂ ਮੰਨਦਾ ਤੂੰ ਬਾਬੇ ਨੂੰ?
ਨਹੀਂ, ਮੈਂ ਨਹੀਂ ਮੰਨਦਾ ਬਾਬਿਆਂ ਨੂੰ।
ਤੇ ਫਿਰ ਕਿੱਦਾਂ ਮੰਨੇਗਾ?
ਮੈਂ ਬਾਬਿਆਂ ਨੂੰ ਤਾਂ ਮੰਨੂ ਜੇ ਬਾਬਾ ਮੈਨੂੰ ਦੱਸੇ ਕਿ ਮੈਂ ਆਪਣਾ
ਮੈਂ ਆਪਣੇ ਕਿਹੜੇ
ਜੇ ਮੈਨੂੰ ਦੱਸੇ ਕਿ ਮੈਂ ਇੱਥੇ ਆਪਣਾ ਕੀ ਕੰਮ ਕਰਾਉਣ ਆਇਆ।
ਅੱਛਾ, ਬਾਬਾ ਤੈਨੂੰ ਦੱਸੇ ਵੀ ਤੂੰ ਕੀ ਕੰਮ ਕਰਾਉਣ ਆਇਆ। ਠੀਕ ਆ, ਪੁੱਛਣਾ ਤੂੰ?
ਹਾਂਜੀ, ਪੁੱਛਣਾ।
ਓਕੇ, ਹੱਥ ਅੱਗੇ ਕਰ। ਇੱਕ ਵਾਰ ਤਾਂਹ ਨੂੰ ਕਰੀਂ, ਠਾਹ ਨੂੰ ਕਰੀਂ।
Roll, action.
ਦੱਸ ਦਈਏ ਫੇਰ ਇਹ ਮੁਸ਼ਕਲ ਤੇਰੀ?
ਹਾਂਜੀ, ਦੱਸੋ ਬਾਬਾ ਜੀ।
ਤੂੰ ਬਾਹਰ ਜਾਣਾ ਨਾ?
ਹਾਂਜੀ, ਜਾਣਾ ਤਾਂ ਮੈਂ ਬਾਹਰ ਹੀ ਆ।
ਘੱਲ ਦਈਏ?
ਹਾਂਜੀ, ਘੱਲ ਦਿਓ ਬਾਬਾ ਜੀ।
ਠੀਕ ਐ। ਇੱਕ
ਬੱਚਾ, ਬਾਹਰ ਜਾਣਾ?
ਹਾਂਜੀ, ਬਾਹਰ ਜਾਣਾ।
ਕਿੰਨੀ ਵਾਰ ਫੈਸਲਾ ਆਈ ਆ?
ਤਿੰਨ ਵਾਰ।
ਨਹੀਂ, ਹੁਣ ਦੂਜੇ।
ਬੱਚਾ, ਬਾਹਰ ਜਾਣਾ?
ਹਾਂਜੀ, ਬਾਹਰ ਜਾਣਾ।
ਠੀਕ ਆ। ਕਿੰਨੀਆਂ ਫੈਸਲਾਂ ਆਈਆਂ ਅੱਗੇ?
ਤਿੰਨ ਵਾਰ ਆਈਆਂ ਬਾਬਾ ਜੀ।
ਚੌਥੀ ਵਾਰ ਨਹੀਂ ਆਉਂਦੀ। ਤੂੰ ਬਾਹਰ ਜਾਏਂਗਾ ਸਮੁੰਦਰ ਵਾਲੇ ਜਹਾਜ਼ 'ਚ, ਭਾਵੇਂ ਡੁੱਬ ਕੇ ਜਾਵੇਂ।
ਐਕਸ਼ਨ।
ਜੈ ਲਮਤੂਤਰ ਬਾਬੇ ਦੀ, ਜੈ ਲਮਤੂਤਰ ਬਾਬੇ ਦੀ। ਬਾਬਾ ਜੀ, ਫਿਰ ਹੁਣ ਮੈਂ ਪਾਸਪੋਰਟ ਬਣਾ ਲਾਂ?
ਕੁੜੀ ਹੋਵੇ, ਪਾਸਪੋਰਟ ਹਜੇ ਤੱਕ ਬਣਾਇਆ ਨਹੀਂ?
ਨਹੀਂ ਬਾਬਾ ਜੀ।
ਆਧਾਰ ਕਾਰਡ ਦੀ ਕਾਪੀ ਤੇ ਜਾਣਾ?
ਨਹੀਂ ਬਾਬਾ ਜੀ।
ਤੇ ਫਿਰ ਡੁੱਬ ਕੇ ਜਾਣਾ।
ਉਹ ਗੱਲਾਂ ਫਿਰ ਤੁਸੀਂ ਆਂਹਦੇ ਜੇ ਬਾਹਰ ਜਾਣਾ, ਪਾਸਪੋਰਟ ਤੋਂ ਬਿਨਾਂ ਕਿੱਦਾਂ? ਤੈਨੂੰ ਆਧਾਰ ਕਾਰਡ ਤੇ ਥੋੜ੍ਹੀ ਕਿਸੇ ਨੇ ਲੈ ਜਾਣਾ। ਕੋਈ ਨਹੀਂ ਬਾਬਾ ਜੀ, ਬੱਚਿਆਂ ਕੋਲ ਗਲਤੀ ਹੋ ਜਾਂਦੀ ਆ। ਆਹ ਫੜੋ ਤੁਸੀਂ ਲੇਖ ਲਿਖਣ ਵਾਲਾ ਪੈੱਨ ਤੇ ਇਹਦੇ ਹੱਥ ਤੇ ਬਾਹਰ ਜਾਣ ਵਾਲੀ ਲੇਖ ਲਿਖ ਦਿਓ, ਮਾੜਾ ਜਿਹਾ ਕਰ ਦਿਓ ਇਹਦਾ। ਆਹ ਜੀ।
ਐਕਸ਼ਨ।
ਬਾਬਾ ਜੀ, ਮੇਰਾ ਵੀ ਕਰੋ ਕੋਈ ਮਸਲਾ ਹੱਲ, ਮੇਰੇ ਵੀ ਲੇਖਾਂ 'ਚ ਲਿਖੋ ਕੱਦ ਵੱਡਾ ਹੋਣ ਦਾ।
ਨੋਨੀ ਸੀ, ਨੋਨੀ ਸੀ, ਨੋਨੀ ਸੀ।
ਐਕਸ਼ਨ।
ਬਾਬਾ ਜੀ, ਮੇਰਾ ਵੀ ਕਰੋ ਮਸਲਾ ਹੱਲ, ਮੇਰੇ ਵੀ ਮਾਰੋ ਲੇਖਾਂ 'ਚ ਕੱਦ ਵੱਡਾ ਹੋਣ ਵਾਲੀ ਲਕੀਰ।
ਲੀਕ ਨਹੀਂ ਮਾਰਨੀ ਤੇਰੇ, ਅੱਜ ਚਰਨਾਂ 'ਚ ਫਲ ਰੱਖਣਾ। ਉਹ ਚਰਨਾਂ, ਅੱਜ ਤੇਰੇ ਲੀਕ ਨਹੀਂ ਮਾਰਨੀ, ਤੈਨੂੰ ਫਲ ਦੇਣਾ। ਨੋਨੀ ਸੀ, ਨੋਨੀ ਸੀ, ਨੋਨੀ ਸੀ।
ਐਕਸ਼ਨ।
ਓ ਨਹੀਂ ਗੁਰੂਆ।
ਉਹ ਆ ਗਿਆ ਈ ਬੜਾ।
ਬੱਚਾ।
ਐਕਸ਼ਨ।
ਐਕਸ਼ਨ।
ਬੱਚਾ, ਇਹ ਸੁਰਗਾਂ ਦਾ ਫਲ ਆ, ਰਾਤ ਸੁਪਨੇ ਚ ਖਾਣਾ ਈ।
ਠੀਕ ਆ, ਤੁਹਾਡੇ ਹੋਏ ਨਾ ਮਸਲੇ ਹੱਲ ਹੁਣ?
ਹਾਂਜੀ ਬਾਬਾ ਜੀ।
ਕੋਈ ਟੈਨਸ਼ਨ ਤੇ ਨਹੀਂ ਕਿਸੇ ਗੱਲ ਦੀ?
ਨਹੀਂ ਨਹੀਂ ਬਾਬਾ ਜੀ।
ਹੋਰ ਕੋਈ ਤੇ ਨਹੀਂ ਪੁੱਛਣਾ?
ਨਹੀਂ ਬਾਬਾ ਜੀ, ਬਸ।
ਠੀਕ ਆ, ਠੀਕ ਆ। ਉਹ ਕੀ ਕਰੀ ਜਾਂਦਾ ਤੂੰ?
ਐਕਸ਼ਨ।
ਅੱਛਾ, ਤੁਹਾਡੇ ਹੋ ਗਏ ਨਾ ਹੁਣ ਮਸਲੇ ਹੱਲ?
ਹਾਂਜੀ ਬਾਬਾ ਜੀ, ਹੋ ਗਏ ਸਾਡੇ ਮਸਲੇ ਹੱਲ।
ਕੋਈ ਸ਼ੰਕਾ, ਕੋਈ ਪਰੇਸ਼ਾਨੀ ਰਹਿ ਗਈ, ਦੱਸ ਦਿਓ।
ਨਹੀਂ ਨਹੀਂ ਬਾਬਾ ਜੀ, ਬਸ ਜੀ।
ਠੀਕ ਆ।
ਜੈ ਲਮਤੂਤਰ ਬਾਬੇ ਦੀ।
ਚਲੋ ਠੀਕ ਆ ਬਾਬਾ ਜੀ।
ਹਾਂ, ਕੀ ਕੰਮ ਹੈ ਤੇਰਾ?
ਬਾਬਾ ਜੀ।
ਇਹੋ ਹੀ ਆ ਬੱਚਾ, ਇਹੋ ਬੱਚਾ ਵਾ।
ਕਿਹੜਾ ਬੱਚਾ?
ਜਿਹਨੇ ਮੇਰਾ ਰਿਮੋਟ ਖੋਹਿਆ।
ਕਿਹੜਾ ਰਿਮੋਟ?
ਬਾਬਾ ਜੀ।
ਇਹੋ ਲੈ ਕੇ ਭੱਜਾ ਸੀ।
ਓ ਤੂੰ ਸਾਡੇ ਬਾਬੇ ਦਾ ਰਿਮੋਟ, ਆਹ ਵਾ ਬਾਬਾ ਜੀ ਜਿਹੜਾ ਗੱਲ ਤੇਰਾ ਭਲਾ ਜੇ ਓਏ ਸਾਡੇ
ਉਹੋ ਹੀ ਆ ਇਹ।
ਬਾਬਾ ਜੀ, ਛੱਡੋ ਬਾਬਾ ਜੀ, ਮੈਂ ਤੁਹਾਡਾ, ਹਾਏ ਬਾਬਾ ਜੀ, ਇਹ ਤੇ ਮੇਰਾ ਰਿਮੋਟ ਹੈ, ਮੈਂ
ਖਲੋ ਜਾ ਬਾਬਾ ਜੀ, ਮੈਂ ਖੋਲਦਾ, ਖੋਲਦਾ, ਖੋਲਦਾ।
ਹਾਏ ਬਾਬਾ ਜੀ।
ਆਹ ਵੇਖੋ, ਤੁਹਾਡਾ ਹੀ ਆ ਨਾ?
ਉਹੋ ਹੀ ਆ।
ਛੱਡੋ ਬਾਬਾ ਜੀ, ਇਹਨੂੰ ਤੇ ਛੱਡੋ ਤੁਸੀਂ।
ਚੇਲਿਆ, ਉਹੋ ਹੀ ਆ।
ਉਹੋ ਹੀ ਆ। ਚਲੋ ਤੁਸੀਂ ਦੱਬ ਕੇ ਵੇਖੋ, ਸੋਚੀ ਆ ਪਰੇ ਜਾ ਕੇ।
ਹਾਏ ਬਾਬਾ ਜੀ, ਇਹ ਤੇ ਮੈਂ
ਉਹੋ ਹੀ ਆ। ਇਹਨੇ ਕਾਪੀ ਵੀ ਇਹਦੇ ਹੱਥ 'ਚ ਸੀ, ਚਿੱਟੀ ਜਿਹੀ। ਇਹ ਕੌਣ?
ਥੋੜ੍ਹੀ ਠੋਡੀ ਤਾਂਹ ਚੁੱਕ ਨਾ। ਹਾਂ, ਇੱਥੇ ਥੋੜ੍ਹਾ ਸਮਾਈਲ ਕਰ।